ਬਹੁਤ ਹੀ ਧੱਕਾ ਹੋ ਰਿਹਾ, ਲੋਕਤੰਤਰ ਦਾ ਘਾਣ ਹੋ ਰਿਹਾ। ਡੈਮੋਕ੍ਰੇਸੀ ਕੀ ਹੈ ਕਿ ਅਸੀਂ ਹਰ ਬੰਦਾ ਆਪਦੀ ਆਵਾਜ਼ ਚੱਕ ਸਕਦਾ, ਪਰ ਜੇ ਇਹੀ ਆਵਾਜ਼ ਦੱਬਣੀ ਹੈ ਫਿਰ ਤਾਂ ਤਾਨਾਸ਼ਾਹੀ ਹੈ। Arvind Kejriwal ਜੀ ਨੇ ਈਡੀ ਦੇ ਅਗੇਂਸਟ ਇੰਨੇ ਪ੍ਰੂਫ ਦੇਤੇ, ਅਮਿਤ ਸ਼ਾਹ ਦੇ ਅਗੇਂਸਟ ਪ੍ਰੂਫ ਦੇਤੇ, ਉਹਨਾਂ ਨੂੰ ਕਿਉਂ ਨਹੀਂ ਚੱਕਿਆ ਜਾ ਰਿਹਾ? ਇਹਦਾ ਮਤਲਬ ਤਾਂ ਇਹ ਹੈ ਵੀ ਜਿਹਨੇ ਬੀਜੇਪੀ ਦਾ ਸਰੋਪਾ ਪਾ ਲਿਆ, ਚਾਹੇ ਉਹ ਕਿੰਨੀ ਕਰਪਸ਼ਨ ਕਰੀ ਜਾਵੇ, ਉਹਨੂੰ ਕੋਈ ਕੁਝ ਨਹੀਂ ਕਿਹਾ ਜਾਏਗਾ।
ਸੋ Delhi ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਕਿ ਦੇਸ਼ ਭਰ ਦੇ ਵਿੱਚ ਜਿੱਥੇ ਵਿਰੋਧ ਕੀਤਾ ਜਾ ਰਿਹਾ ਹੈ ਬੀਜੇਪੀ ਦੇ ਖਿਲਾਫ, ਉੱਥੇ ਹੀ Punjab ਦੇ ਵਿੱਚੋਂ ਵੀ ਵੱਖ-ਵੱਖ ਥਾਵਾਂ ਦੇ ਵਿੱਚੋਂ Delhi ਵੱਲ ਕੂਚ ਕੀਤਾ ਜਾ ਰਿਹਾ ਔਰ ਕੇਂਦਰ ਸਰਕਾਰ ਦਾ ਵਿਰੋਧ ਕੀਤਾ ਜਾਵੇਗਾ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾ ਮੈਡਮ NEENA MITTAL rajpura ਤੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਦੇਸ਼ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ, ਹੁਣ Delhi ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ, ਰੋਸ ਮੁਜ਼ਾਹਰਾ ਕੀਤਾ ਜਾਵੇਗਾ ਕੇਂਦਰ ਸਰਕਾਰ ਦੇ ਖਿਲਾਫ, ਆਪਣੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈਆਂ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਬਹੁਤ ਹੀ ਧੱਕਾ ਹੋ ਰਿਹਾ, ਲੋਕਤੰਤਰ ਦਾ ਘਾਣ ਹੋ ਰਿਹਾ। ਡੈਮੋਕ੍ਰੇਸੀ ਕੀ ਹੈ ਕਿ ਅਸੀਂ ਹਰ ਬੰਦਾ ਆਪਦੀ ਆਵਾਜ਼ ਚੱਕ ਸਕਦਾ, ਪਰ ਜੇ ਇਹੀ ਆਵਾਜ਼ ਦੱਬਣੀ ਹੈ ਫਿਰ ਤਾਂ ਤਾਨਾਸ਼ਾਹੀ ਹੈ। ਮੋਦੀ ਸਾਹਿਬ ਨੇ ਆ ਕੇ ਇੱਕ ਤਾਨਾਸ਼ਾਹੀ ਰੂਲ ਇੱਥੇ ਲਾਗੂ ਕਰਤਾ, ਪਰ ਉਹ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ। ਜਿਵੇਂ ਇਹਨਾਂ ਨੇ ਸਾਡੇ ਮਹਿਬੂਬ ਨੇਤਾ Arvind Kejriwal ਜੀ ਨੂੰ ਅੰਦਰ ਕੀਤਾ ਔਰ ਝੂਠੇ ਕੇਸਾਂ 'ਚ, ਹਾਲੇ ਕੋਈ ਪ੍ਰੂਫ ਨਹੀਂ ਹੋਇਆ, ਆਈ ਹੈ ਈਡੀ ਉਹਨਾਂ ਨੂੰ ਚੱਕ ਕੇ ਲੈ ਗਈ ਹੈ। Arvind Kejriwal ਜੀ ਇਹ ਕਹਿੰਦੇ ਵੀ ਕੋਈ ਪ੍ਰੂਫ ਤਾਂ ਦਿਓ। Arvind Kejriwal ਜੀ ਨੇ ਈਡੀ ਦੇ ਅਗੇਂਸਟ ਇੰਨੇ ਪ੍ਰੂਫ ਦੇਤੇ, ਅਮਿਤ ਸ਼ਾਹ ਦੇ ਅਗੇਂਸਟ ਪ੍ਰੂਫ ਦੇਤੇ, ਉਹਨਾਂ ਨੂੰ ਕਿਉਂ ਨਹੀਂ ਚੱਕਿਆ ਜਾ ਰਿਹਾ? ਇਹਦਾ ਮਤਲਬ ਤਾਂ ਇਹ ਹੈ ਵੀ ਜਿਹਨੇ ਬੀਜੇਪੀ ਦਾ ਸਰੋਪਾ ਪਾ ਲਿਆ, ਚਾਹੇ ਉਹ ਕਿੰਨੀ ਕਰਪਸ਼ਨ ਕਰੀ ਜਾਵੇ, ਬੀਜੇਪੀ ਮਤਲਬ ਕਰਪਸ਼ਨ, ਉਹਨੂੰ ਕੋਈ ਕੁਝ ਨਹੀਂ ਕਿਹਾ ਜਾਏਗਾ। ਸਿਰਫ Arvind Kejriwal ਜੀ ਤੋਂ ਬੀਜੇਪੀ ਸਰਕਾਰ ਇੰਨੀ ਡਰ ਚੁੱਕੀ ਹੈ, ਉਹਨਾਂ ਨੂੰ ਇਹ ਹੈ ਵੀ ਜੇ ਸਾਡਾ ਕੋਈ ਮੁਕਾਬਲਾ ਕਰ ਸਕਦਾ Arvind Kejriwal, ਤਾਂ ਉਹਨਾਂ ਨਾਲ ਧੱਕਾ ਹੋ ਰਿਹਾ। ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇੰਡੀਆ ਮਹਾਗਠਬੰਧਨ ਦੀ ਉੱਥੇ ਰੈਲੀ ਹੋ ਰਹੀ ਹੈ, ਅਸੀਂ ਜਾ ਰਹੇ ਹਾਂ ਰਾਜਪੁਰੇ ਚੋਂ ਕੀ ਪੂਰੇ Punjab ਚੋਂ ਕੀ ਪੂਰੇ ਦੇਸ਼ ਚੋਂ ਉੱਥੇ ਲੋਕ ਆ ਰਹੇ ਨੇ ਜਿਹੜੇ Arvind Kejriwal ਜੀ ਦੇ ਹੱਕ 'ਚ ਖੜਨਗੇ ਔਰ ਅਸੀਂ ਆਪਣੇ ਨੇਤਾ ਨੂੰ ਉੱਥੋਂ ਛੁਡਵਾ ਕੇ ਹੀ ਰਵਾਂਗੇ।
ਕਿਸ ਤਰ੍ਹਾਂ ਦਾ ਤਿਆਰੀਆਂ ਨੇ, ਕਿਉਂਕਿ ਕਾਫੀ ਇਕੱਠ ਜਿਹੜਾ ਕਿ ਹਲਕੇ ਦੇ ਵਿੱਚੋਂ ਕਿਹਾ ਜਾ ਰਿਹਾ ਕਿ 1000 ਬੰਦਾ ਜਿਹੜਾ ਜਾਣਾ ਹੈਗਾ, ਦੇਸ਼ ਭਰ ਦੇ ਵਿੱਚੋਂ ਉੱਥੇ ਲੋਕ ਇਕੱਠ ਹੋਵੇਗਾ, ਕਿੰਨਾ ਕੁ ਇਕੱਠ ਹੋ ਸਕਦਾ ਹੈ ਔਰ ਕੇਂਦਰ ਸਰਕਾਰ ਲੱਗਦਾ ਨਹੀਂ ਇਹ ਰੋਕ ਸਕਦੀ ਹੈ ਜਿਹੜੇ ਵਿਅਕਤੀ ਇੱਥੇ ਜਾ ਰਹੇ ਨੇ?
ਦੇਖੋ, ਕੇਂਦਰ ਸਰਕਾਰ ਤਾਂ ਹੁਣੇ ਤੋਂ ਲੱਗੀ ਹੋਈ ਹੈ, ਚਾਹੇ ਮੈਟਰੋ ਬੰਦ ਕਰਤੀਆਂ, ਚਾਹੇ ਉਹ ਬੱਸਾਂ ਰੋਕ ਰਹੇ ਆ। ਉਹਨਾਂ ਨੇ 2-3 ਦਿਨ ਬਹੁਤ ਉੱਥੇ ਤਾਨਾਸ਼ਾਹੀ ਆਪਣੀ ਦਿਖਾਣੀ ਹੈ, ਪਰ ਇਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ। ਅਸੀਂ ਚਾਹੇ ਬੱਸਾਂ 'ਤੇ ਜਾਣਾ ਪਵੇ, ਚਾਹੇ ਰੇਲ ਗੱਡੀਆਂ 'ਤੇ ਜਾਣਾ ਪਵੇ, ਚਾਹੇ ਪੈਦਲ ਜਾਣਾ ਪਵੇ, ਅਸੀਂ ਸਾਡੇ ਲੀਡਰ ਦੇ ਹੱਕ ਵਿੱਚ ਉੱਥੇ ਜਾ ਕੇ ਜ਼ਰੂਰ ਪਹੁੰਚਾਂਗੇ। ਉੱਥੇ ਲੱਖਾਂ ਦੀ ਗਿਣਤੀ ਵਿੱਚ ਵਲੰਟੀਅਰ ਪਹੁੰਚ ਰਹੇ ਨੇ, ਕਿੰਨਿਆਂ ਨੂੰ ਰੋਕਣਗੇ? ਇੱਕ ਨੂੰ ਰੋਕਣਗੇ, 10 ਨੂੰ ਰੋਕਣਗੇ, 100 ਨੂੰ ਰੋਕਣਗੇ, ਕਿੰਨੇ ਲੱਖਾਂ ਨੂੰ ਕਿਵੇਂ ਰੋਕਣਗੇ? ਇਹ ਨਹੀਂ ਰੁਕਣ ਵਾਲੇ। ਪਹੁੰਚਾਂਗੇ, ਆਪਦੇ ਲੀਡਰ ਦੇ ਹੱਕ ਵਿੱਚ ਉੱਥੇ ਖੜਾਂਗੇ, ਮੋਦੀ ਦੀ ਤਾਨਾਸ਼ਾਹੀ ਦੇ ਅਗੇਂਸਟ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ।
ਸੋ ਲੱਗਦਾ ਹੈ ਕਿ ਅੱਜ ਇੱਕ ਗੱਲ ਸਾਹਮਣੇ ਹੋਰ ਆ ਰਹੀ ਹੈ ਕਿ ਈਡੀ ਵੱਲੋਂ ਜਿਹੜਾ ਹੈ ਕਿ Arvind Kejriwal ਜੀ ਦਾ ਮੋਬਾਈਲ ਦਾ ਜਿਹੜਾ ਪਾਸਵਰਡ ਮੰਗਿਆ ਜਾ ਰਿਹਾ ਹੈ, ਕੀ ਕਾਰਨ ਹੈ ਪਾਸਵਰਡ ਨਾ ਦੇਣ ਦੇ ਵਿੱਚ, ਕੀ ਕਾਰਨ ਹੈ ਦਿੱਤਾ ਨਹੀਂ ਜਾ ਸਕਦਾ?
ਦੇਖੋ, ਈਡੀ ਨੂੰ ਮੋਦੀ ਸਾਹਿਬ ਨੇ, ਆਪਣੇ Arvind Kejriwal ਜੀ ਨੇ ਕੱਲ੍ਹ ਮਾਨਯੋਗ ਕੋਰਟ ਵਿੱਚ ਵੀ ਕਿਹਾ, ਈਡੀ ਦੇ ਅਗੇਂਸਟ ਇੰਨੇ ਪ੍ਰੂਫ ਰੱਖੇ ਹੈ, ਤਾਂ ਜੇ ਈਡੀ ਸਹੀ ਹੈ ਤਾਂ ਪਾਸਵਰਡ ਦੇਣਗੇ। ਜਿੱਥੇ ਦੇਣਾ ਜ਼ਰੂਰੀ ਹੈ ਉੱਥੇ Arvind Kejriwal ਜੀ ਪਾਸਵਰਡ ਦੇਣਗੇ। ਪਰ ਈਡੀ ਕੌਣ ਹੁੰਦੀ ਹੈ? ਈਡੀ ਮਤਲਬ ਮੋਦੀ।
ਜੇ ਮੋਦੀ ਜੀ ਪਿੱਛੇ ਰਹਿ ਕੇ ਈਡੀ ਨੂੰ ਅੱਗੇ ਕਰਕੇ ਜੇ ਕਿਸੇ ਨੂੰ ਤੰਗ ਕਰਨਗੇ, ਤਾਂ ਉਹਨਾਂ ਨੂੰ ਪਾਸਵਰਡ ਦੇਣਾ ਕੋਈ ਜ਼ਰੂਰੀ ਨਹੀਂ ਹੈ। ਹਾਂ, ਜਿੱਥੇ ਜ਼ਰੂਰੀ ਹੈ ਉੱਥੇ ਜ਼ਰੂਰ ਦਿੱਤਾ ਜਾਏਗਾ।
ਕੀ ਲੱਗਦਾ ਕਿ ਇਸ ਮਹਾਗਠਬੰਧਨ ਤੋਂ ਬਾਅਦ ਕਿਤੇ ਨਾ ਕਿਤੇ ਕੇਂਦਰ ਸਰਕਾਰ ਝੁਕ ਸਕਦੀ ਹੈ ਜਾਂ ਉਹਨਾਂ ਦੀ ਰਿਹਾਈ ਹੋ ਸਕਦੀ ਹੈ?
ਬਿਲਕੁਲ ਜੀ, ਵੱਡੇ ਵੱਡੇ ਲੋਕ ਝੁਕ ਜਾਂਦੇ ਨੇ, ਵੱਡੇ ਵੱਡੇ ਜਿਵੇਂ ਕਹਿੰਦੇ ਅਹੰਕਾਰੀ ਰਾਜੇ ਝੁਕ ਗਏ। ਇਹ ਮਹਾਗਠਬੰਧਨ ਜਿਹੜਾ ਹੋ ਰਿਹਾ, ਇਹਦੇ ਅੱਗੇ ਮੋਦੀ ਜੀ ਨੂੰ ਝੁਕਣਾ ਪਊਗਾ, ਕਿਉਂਕਿ ਘਰ ਘਰ Kejriwal ਹੈ। ਕਿੰਨੇ ਕੇਜਰੀਵਾਲਾਂ ਨੂੰ ਤੁਸੀਂ ਅੰਦਰ ਕਰੋਗੇ? ਘਰ ਘਰ Kejriwal ਹੈ। ਦਿੱਲੀ 'ਚ ਤੁਸੀਂ ਦੇਖੋ, ਸੁਨੀਤਾ Kejriwal ਜੀ ਨਾਲ ਲੋਕਾਂ ਦੀ ਇੱਕ ਹਮਦਰਦੀ ਇੰਨੀ ਹੋ ਗਈ ਹੈ ਔਰ ਲੋਕ ਦਿੱਲੀ ਦੇ ਸੜਕਾਂ 'ਤੇ ਉਤਰੇ ਹੈ। ਤੁਸੀਂ ਕੱਲ੍ਹ ਦੇਖਿਆ ਹੋਊਗਾ, ਚਾਹੇ ਵਕੀਲ ਹੈ, ਚਾਹੇ ਡਾਕਟਰ ਹੈ, ਚਾਹੇ ਬਿਜ਼ਨਸਮੈਨ ਹੈ, ਚਾਹੇ ਬਜ਼ੁਰਗ ਔਰਤਾਂ ਵੀ ਹੈ, ਉਹ ਵੀ ਕਹਿੰਦੀ ਹੈ ਕਿ ਸਾਡੇ ਪੁੱਤਰ Arvind Kejriwal ਨਾਲ ਧੱਕਾ ਹੋ ਰਿਹਾ। ਕੋਈ ਕਹਿੰਦਾ ਸਾਡੇ ਲੀਡਰ ਨਾਲ ਧੱਕਾ ਹੋ ਰਿਹਾ। ਹਰ ਪਾਸੇ ਇੱਕੋ ਹੀ ਆਵਾਜ਼ ਹੈ ਕਿ Arvind Kejriwal ਨਾਲ ਧੱਕਾ ਹੋ ਰਿਹਾ।
ਤਾਂ ਸੁਣ ਸਕਦੇ ਹੋ, ਇਹ ਸਨ ਵਿਧਾਇਕਾ ਮੈਡਮ NEENA MITTAL, ਜਿਨ੍ਹਾਂ ਵੱਲੋਂ Punjab ਦੇ ਵਿੱਚੋਂ ਵੱਖ-ਵੱਖ ਥਾਵਾਂ ਦੇ ਵਿੱਚੋਂ ਜਿੱਥੇ ਇਕੱਠ ਕਰਕੇ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ, ਉੱਥੇ ਹਲਕਾ rajpura ਤੋਂ ਵੀ ਜਿਹੜਾ ਹੈ ਵੱਖ-ਵੱਖ ਵਾਹਨਾਂ ਰਾਹੀਂ ਜਿਹੜਾ ਹੈ ਕਿ ਦਿੱਲੀ ਮਹਾਗਠਬੰਧਨ ਰੈਲੀ ਦੇ ਵਿੱਚ ਪਹੁੰਚ ਕੇ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਹਿੰਦਾ ਹੈ ਔਰ ਕਦੋਂ ਜਿਹੜੀ ਹੈ Arvind Kejriwal ਜੀ ਦੀ ਰਿਹਾਈ ਹੋਵੇਗੀ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, rajpura.